ਲੰਘੇ ਕੱਲ ਦੋ ਮੀਟਿੰਗਸ ਹੋਈਆਂ, ਅਲੱਗਾ ਅਲੱਗਾ ਮੀਟਿੰਗਸ ਹੋਈਆਂ, ਇੱਕ ਚੰਡੀਗੜ੍ਹ ਦੇ ਵਿੱਚ ਹੋਈ ਹੈ, ਇੱਕ ਜਲੰਧਰ ਦੇ ਵਿੱਚ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ। ਔਰ ਇਸ ਤੋਂ ਬਾਅਦ ਹੁਣ ਇਹ ਗੱਲ ਵੀ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਆਪ ਹੀ ਅੱਗੇ ਰੱਖ ਦਿੱਤੀ ਕਿ ਜੇ ਮੇਰੇ ਲੀਡਰ ਮੇਰੇ ਤੋਂ ਨਾਰਾਜ਼ ਨੇ ਤਾਂ ਮੈਂ ਅਸਤੀਫਾ ਦੇ ਦਿੰਦਾ। ਯਾਨੀ ਕਿ ਸੁਖਬੀਰ ਸਿੰਘ ਬਾਦਲ ਆਪ ਹੀ ਤਿਆਰ ਸਨ ਅਸਤੀਫਾ ਦੇਣ ਲਈ। ਇਹ ਗੱਲਾਂ ਵੀ ਹੁਣ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਪਰ ਇਹਨਾਂ 'ਚ ਸੱਚਾਈ ਕਿੰਨੀ ਹੈ ਇਹਦਾ ਪ੍ਰਮਾਣ ਅਜੇ ਨਹੀਂ ਦਿੱਤਾ ਜਾ ਸਕਦਾ। ਦਰਅਸਲ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਉਹ ਮੰਗਿਆ ਜਾ ਰਿਹਾ, ਪ੍ਰਧਾਨਗੀ ਤੋਂ ਅਸਤੀਫਾ ਮੰਗਿਆ ਜਾ ਰਿਹਾ, ਪਰ ਸੁਖਬੀਰ ਸਿੰਘ ਬਾਦਲ ਦੂਜੇ ਪਾਸੇ ਕਹਿੰਦੇ ਕਿ ਅਸਤੀਫਾ ਦੇਣ ਨੂੰ ਤਿਆਰ ਨਹੀਂ ਹੈ, ਪਾਰਟੀ ਲੀਡਰ ਉਹਨਾਂ ਦਾ ਅਸਤੀਫਾ ਲੈਣ ਨੂੰ ਤਿਆਰ ਨਹੀਂ ਹੈ। ਪਰ ਤਾਂ ਵੀ ਜਿਹੜੇ ਵਿਰੋਧੀ ਅਕਾਲੀ ਲੀਡਰ ਨੇ ਉਹ ਜ਼ਰੂਰ ਅਸਤੀਫਾ ਮੰਗਦੇ ਪਏ ਨੇ। ਪਰ ਦੂਜੇ ਪਾਸੇ ਹੁਣ ਇਹ ਗੱਲ ਉੱਭਰੀ ਕਿ ਸੁਖਬੀਰ ਸਿੰਘ ਬਾਦਲ ਰਾਜ਼ੀ ਹੋ ਗਏ ਸੀਗੇ ਅਸਤੀਫਾ ਦੇਣ ਨੂੰ, ਪਰ ਅਕਾਲੀ ਲੀਡਰ ਜਿਹੜੇ ਚੰਡੀਗੜ੍ਹ 'ਚ ਬੈਠੇ ਮੀਟਿੰਗ ਕਰ ਰਹੇ ਸੀ ਉਹਨਾਂ ਦੇ ਨਾਲ ਉਹ ਤਿਆਰ ਨਹੀਂ ਸੀ। ਹਾਲਾਂਕਿ ਦਲਜੀਤ ਚੀਮਾ ਨੇ ਕੁਝ ਗੱਲਾਂ ਕਲੀਅਰ ਕੀਤੀਆਂ ਨੇ। ਦਲਜੀਤ ਚੀਮਾ ਦਾ ਕਹਿਣਾ ਹੈ ਕਿ ਪਾਰਟੀ ਤਾਂ ਚੰਡੀਗੜ੍ਹ 'ਚ ਬੈਠੀ ਹੋਈ ਹੈ ਔਰ ਜਿਹੜੇ ਦੋ ਚਾਰ ਵਿਰੋਧ ਕਰਦੇ ਪਏ ਨੇ ਉਹਨਾਂ ਨੂੰ ਪਾਰਟੀ ਦਾ ਹਿੱਸਾ ਨਹੀਂ ਮੰਨਣਾ ਚਾਹੀਦਾ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਆ ਪਾਰਟੀ ਜਿਹੜੀ ਹੈ ਉਹ ਅੰਦਰੂਨ ਪੱਧਰ ਦੇ ਉੱਤੇ ਜਾਂਚ ਕਰ ਰਹੀ ਹੈ, ਕੀ ਕਾਰਨ ਨੇ ਉਹਨਾਂ ਦੀ ਜਾਂਚ ਕਰ ਰਹੀ ਹੈ, ਕਾਰਨਾਂ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਗੱਲ ਇੱਥੇ ਖੜਦੀ ਹੈ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੁਣ ਤੱਕ ਅੰਦਰੂਨ ਮੀਟਿੰਗਾਂ ਹੀ ਨਹੀਂ ਹੋ ਸਕੀਆਂ। ਜਦ ਝੁੰਦਾ ਕਮੇਟੀ ਦੀ ਰਿਪੋਰਟ ਸਾਹਮਣੇ ਆ ਚੁੱਕੀ ਹੈ, ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕੋਈ ਫੈਸਲਾ ਕਿਉਂ ਨਹੀਂ ਲਿਆ ਗਿਆ, ਉਸ ਰਿਪੋਰਟ ਨੂੰ ਕਿਉਂ ਨੇਸਤੋ ਨਾਬੂਦ ਕਰ ਦਿੱਤਾ ਗਿਆ? ਯਾਨੀ ਕਿ ਭਾਵੇਂ ਜਿੰਨਾ ਮਰਜ਼ੀ ਮਾੜਾ ਹਾਲ ਹੋਵੇ, ਸੁਖਬੀਰ ਸਿੰਘ ਬਾਦਲ ਇਹ ਦਰਸਾਉਣਾ ਚਾਹੁੰਦੇ ਨੇ ਕਿ ਉਹਨਾਂ ਦੇ ਹੁੰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਹੈਗਾ ਆ। ਪਰ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਿਘਾਰ ਦੇ ਵੱਲ ਜਾਂਦਾ ਪਿਆ, ਪਰ ਇਸ ਗੱਲ ਨੂੰ ਧਿਆਨ ਦੇ ਨਾਲ ਵਿਚਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ। ਪਿਛਲੀ ਵਾਰ ਵੀ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਉਦੋਂ ਵੀ ਦੱਸਿਆ ਜਾਂਦਾ ਹੈ ਕਿ ਹਾਸੇ ਠੱਠੇ ਕਰਕੇ ਤੇ ਮੀਟਿੰਗ ਨੂੰ ਨਿਬੇੜ ਦਿੱਤਾ ਗਿਆ, ਉਹਦੇ ਵਿੱਚ ਕੋਈ ਇੰਪੋਰਟੈਂਟ ਗੱਲ ਡਿਸਕਸ ਨਹੀਂ ਕੀਤੀ ਗਈ। ਔਰ ਹੁਣ ਦੁਬਾਰਾ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਵੀ ਕਹਿੰਦੇ ਕੋਈ ਸਿੱਟਾ ਨਹੀਂ ਨਿਕਲਿਆ ਗਿਆ। ਔਰ ਜਿਹੜੇ ਲੀਡਰ ਉੱਥੇ ਮੌਜੂਦ ਸੀ ਚੰਡੀਗੜ੍ਹ ਦੇ ਵਿੱਚ, ਉਹਨਾਂ ਨੇ ਮਿਲ ਕੇ ਇਹ ਗੱਲ ਕਹਿ ਦਿੱਤੀ ਕਿ ਸਾਨੂੰ ਅਸਤੀਫਾ ਨਹੀਂ ਚਾਹੀਦਾ, ਅਸੀਂ ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਤੋਂ ਖੁਸ਼ ਹਾਂ। ਪਰ ਦੂਜੇ ਪਾਸੇ ਜਿਹੜੇ ਜਲੰਧਰ 'ਚ ਲੀਡਰ ਬੈਠੇ ਨੇ, ਉਹ ਲੀਡਰ ਦਾਅਵਾ ਕਰਦੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਪ੍ਰਸਤੀ ਹੈ ਉਸ ਨੂੰ ਲੈ ਕੇ ਚਿੰਤਤ ਹਾਂ, ਔਰ ਇਸੇ ਚੀਜ਼ ਨੂੰ ਲੈ ਕੇ ਲੰਘੇ ਕੱਲ ਮਤੇ ਵੀ ਪਾਏ ਗਏ ਨੇ। ਪਰ ਗੱਲ ਇੱਥੇ ਖੜਦੀ ਹੈ ਕਿ ਦਲਜੀਤ ਚੀਮਾ ਇਸ ਗੱਲ ਦਾ ਦਾਅਵਾ ਕਿਸ ਤਰ੍ਹਾਂ ਕਰਦੇ ਨੇ ਕਿ ਅੰਦਰੂਨ ਕਮੇਟੀਆਂ ਜਿਹੜੀਆਂ ਨੇ ਉਹ ਕੰਮ ਕਰ ਰਹੀਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੁਣ ਤੱਕ ਜਾਂਚ ਮੁਕੰਮਲ ਹੀ ਨਹੀਂ ਹੋ ਸਕੀ, ਕਾਰਨ ਹੀ ਨਹੀਂ ਮਿਲਿਆ ਕਿ ਆਖਿਰ ਕਿਹੜਾ ਕਾਰਨ ਹੈ ਕਿ ਅਕਾਲੀ ਦਲ ਦਾ ਪਤਨ ਹੋਇਆ। ਹੈਰਾਨੀ ਦੀ ਗੱਲ ਹੈ ਕਿ ਅਕਾਲੀ ਦਲ ਜਿਹੜੀ ਇੱਕ ਸਮੇਂ ਦੇ ਉੱਤੇ ਪੰਜਾਬ ਦੇ ਉੱਤੇ ਰਾਜ ਕਰਦੀ ਸੀ, ਪੰਜਾਬ ਦੀ ਸੱਤਾਧਾਰੀ ਪਾਰਟੀ ਸੀ, ਉਹ ਅਕਾਲੀ ਦਲ ਇਸ ਹੱਦ ਤੇ ਪਹੁੰਚ ਗਈ ਕਿ ਇੱਕ ਜਾਂ ਦੋ ਸੀਟਾਂ ਐਕਵਾਇਰ ਕਰਨਾ ਇੰਨਾ ਔਖਾ ਹੋ ਗਿਆ ਉਹਨਾਂ ਦੇ ਵਾਸਤੇ। ਇਸ ਵਾਸਤੇ ਅੰਦਰੂਨ ਕਮੇਟੀਆਂ ਅਜੇ ਤੱਕ ਮੀਟਿੰਗਸ ਕਰ ਰਹੀਆਂ ਨੇ, ਅਜੇ ਤੱਕ ਜਾਂਚ ਕਰ ਰਹੀਆਂ ਨੇ, ਔਰ ਉਸ ਜਾਂਚ ਦਾ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਨਤੀਜਾ ਨਹੀਂ ਨਿਕਲਿਆ। ਇੱਥੇ ਆ ਕੇ ਹੈਰਾਨੀ ਹੁੰਦੀ ਹੈ। ਦਲਜੀਤ ਚੀਮਾ ਜ਼ਰੂਰ ਸੀਨੀਅਰ ਲੀਡਰ ਨੇ, ਪਰ ਇੱਥੇ ਆ ਕੇ ਜਦੋਂ ਇਦਾਂ ਦੇ ਬਿਆਨ ਦਿੰਦੇ ਨੇ ਤਾਂ ਹਾਸੋਹੀਣਾ ਪ੍ਰਤੀਤ ਹੁੰਦਾ। ਦੂਜੇ ਪਾਸੇ ਦੂਜੇ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਵਿਰੋਧ ਵਿਰੋਧੀ ਮੀਟਿੰਗ ਕੀਤੀ ਗਈ ਹੈ, ਉਸ ਮੀਟਿੰਗ ਦੇ ਵਿੱਚ ਹੁਣ ਸਿੱਟੇ ਕੁਝ ਕੱਢੇ ਗਏ ਨੇ। ਪਰ ਦੂਜੇ ਪਾਸੇ ਦਲਜੀਤ ਚੀਮਾ ਜਿਹੜਾ ਨੇ ਉਹ ਦਾਅਵਾ ਕਰਦੇ ਨੇ ਕਿ ਸਿਰਫ ਬੀਜੇਪੀ ਦੇ ਨਾਲ ਗੱਠਜੋੜ ਨੂੰ ਪ੍ਰਚਾਰਿਆ ਜਾ ਰਿਹਾ, ਬੀਜੇਪੀ ਦੇ ਨਾਲ ਗੱਠਜੋੜ ਕਰਨ ਲਈ ਪ੍ਰੇਰਿਤ ਕੀਤਾ ਜਾ ਰਿਹਾ। ਪਰ ਗੱਲ ਇੱਥੇ ਖੜਦੀ ਹੈ ਕਿ ਬੀਜੇਪੀ ਨਾਲ ਗੱਠਜੋੜ ਸੀਨੀਅਰ ਲੀਡਰਸ਼ਿਪ ਦੀ ਹਮਾਇਤ ਦੇ ਨਾਲ ਪਹਿਲਾਂ ਨਹੀਂ ਕੀਤੇ ਗਏ। ਪਹਿਲਾਂ ਗੱਠਜੋੜ ਕਿਹਦੇ ਨਾਲ ਕੀਤੇ ਗਏ ਸੀਗੇ ਫਿਰ? ਜੇ ਬੀਜੇਪੀ ਨਹੀਂ ਸੀ ਤੇ ਉਹ ਹੋਰ ਕਿਹੜੀ ਪਾਰਟੀ ਸੀ? ਔਰ ਹੁਣ ਕਿਹਾ ਜਾ ਰਿਹਾ ਕਿ ਸਿਰਫ ਬੀਜੇਪੀ ਦੇ ਨਾਲ ਗੱਠਜੋੜ ਨਾ ਕੀਤਾ ਗਿਆ, ਇਸ ਕਰਕੇ ਇਹ ਵਿਰੋਧ ਜਤਾਇਆ ਜਾ ਰਿਹਾ। ਗੱਲ ਇੱਥੇ ਖੜਦੀ ਹੈ ਕਿ ਤੁਸੀਂ ਆਪਣੇ ਫਾਇਦੇ ਵਾਸਤੇ ਗੱਠਜੋੜ ਕੀਤਾ ਜਾ ਸਕਦਾ ਹੈ, ਪਰ ਜਦੋਂ ਗੱਲ ਨਾ ਬਣਦੀ ਹੋਵੇ ਤੇ ਉਦੋਂ ਦੂਜੀ ਪਾਰਟੀ ਨੂੰ ਭੰਡਣਾ ਸ਼ੁਰੂ ਕਰ ਦੋ, ਇਸ ਤਰ੍ਹਾਂ ਦੀ ਨੀਤੀ ਜਿਹੜੀ ਆ ਅਪਣਾਈ ਜਾ ਰਹੀ ਹੈ। ਖੈਰ, ਇਸੇ ਆਧਾਰ ਦੇ ਉੱਤੇ ਵਿਰੋਧ ਮੀਟਿੰਗ ਜਿਹੜੀ ਆ ਹੋਈ ਹੈ ਔਰ ਦੂਜੇ ਪਾਸੇ ਦਲਜੀਤ ਚੀਮਾ ਦੇ ਬਿਆਨ ਵੀ ਸਾਹਮਣੇ ਆਏ ਨੇ, ਸੀਨੀਅਰ ਅਕਾਲੀ ਲੀਡਰਾਂ ਦੇ ਬਿਆਨ ਸਾਹਮਣੇ ਆਏ ਨੇ। ਪਰ ਗੱਲ ਇੱਥੇ ਖੜਦੀ ਹੈ ਕਿ ਹੁਣ ਅਗਲਾ ਪ੍ਰੋਗਰਾਮ ਕੀ ਹੋਵੇਗਾ? ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਅਸਤੀਫਾ ਦੇਣਾ ਪਵੇਗਾ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇਹ ਜਾਣਦੇ ਨੇ, ਭਲੀ ਭਾਂਤ ਜਾਣਦੇ ਨੇ, ਔਰ ਇੱਥੋਂ ਤੱਕ ਵੀ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਹੈ ਕਿ ਉਹ ਅਸਤੀਫਾ ਦੇਣ ਨੂੰ ਤਿਆਰ ਨੇ, ਤਾਂ ਕੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ? ਅਕਾਲੀ ਦਲ ਦੀ ਚੜ੍ਹਤ ਵਾਸਤੇ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ ਜਾਂ ਇੱਥੇ ਵੀ ਨਿੱਜ ਅੱਗੇ ਆ ਜਾਊਗਾ, ਕੁਰਸੀ ਪ੍ਰੇਮ ਅੱਗੇ ਆ ਜਾਊਗਾ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.